ਹੈਲੋ, ਮੇਰਾ ਨਾਮ ਮੇਵਾ ਸਿੰਘ ਹੈ ਜੀ। ਮੇਰਾ ਪਿੰਡ ਹਮੀਗਾ dhaipi ਹੈ ਜੀ। ਮੇਰੇ ਕੋਲੇ ਇੱਥੇ ਟੂਲ ਪਲਾਜ਼ੇ ਦੇ ਨਜ਼ਦੀਕ ਠੇਕੇ ਦੇ ਵਾਹਨ ਲਿਆ ਹੋਇਆ ਜੀ। ਮੈਂ ਆਪਣੇ ਖੇਤ ਗੇੜਾ ਮਾਰਨ ਆਇਆ ਸੀਗਾ ਜੀ, ਪਰ ਇੱਥੇ ਟੂਲ ਪਲਾਜ਼ੇ 'ਤੇ 7-8 ਲਗਾੜੇ ਖੜ੍ਹੇ ਸੀਗੇ ਜੀ। ਉਹਨਾਂ ਨੇ ਨਾਲੇ ਤਾਂ ਮੇਰੀ ਕੁੱਟਮਾਰ ਕੀਤੀ, ਮੇਰੀ ਬਾਂਹ ਤੋੜੀ, ਮੇਰੇ ਸਿਰ 'ਚ ਡਾਂਗਾਂ ਮਾਰੀਆਂ, ਮੇਰੇ ਸਿਰ 'ਚ ਵੀ ਟਾਂਕੇ ਲੱਗੇ ਜੀ। ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਜੀ ਵੀ ਇਹ toll plaza ਹੈ, ਇੱਥੇ ਬਹੁਤ ਜਾਨਾਂ ਹੋਈਆਂ ਨੇ ਜੀ, ਸਾਡੇ ਵੀ ਆਪਦੇ ਸਾਡੇ ਆਪ ਨਾਲ ਬਣੀ ਹੈ ਜੀ। ਇਸ ਕਰਕੇ ਸਰਕਾਰ ਮੂਹਰੇ ਇਹੀ ਬੇਨਤੀ ਕਰਦਾ ਜੀ ਵੀ ਇਹ ਟੂਲ ਪਲੇਜ਼ਾ ਚੱਕਿਆ ਜਾਵੇ ਜੀ, ਤਾਂ ਜੋ ਕਿਸੇ ਦਾ ਹੋਰ ਵੀ ਧੀ ਪੁੱਤ ਇੱਥੇ ਘੇਰ ਕੇ ਜਾਨੋਂ ਨੁਕਸਾਨ ਤੋਂ ਬਚ ਸਕੇ ਜੀ। ਬਾਂਹ ਦੇਖੋ ਜੀ, ਮੇਰੇ ਪਲੇਟਾਂ ਪਈਆਂ ਨੇ ਜੀ ਬਾਂਹ ਦੇ ਵਿੱਚ ਔਰ ਸਿਰ ਦੇ ਵਿੱਚ ਟਾਂਕੇ ਵੀ ਹੈਗੇ ਜੀ।